jalandhar ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਮੋਟਰਸਾਈਕਲ ਸਵਾਰ ਤਿੰਨ ਮੁੰਡਿਆਂ ਨੇ ਅਜਿਹੀ ਕਰਤੂਤ ਖਿੰਡਾ ਦਿੱਤੀ, ਜਿਸ ਦੀਆਂ ਤਸਵੀਰਾਂ ਲੱਗੇ ਕੈਮਰੇ 'ਚ ਕੈਦ ਹੋ ਗਈਆਂ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ jalandhar ਦੇ ਮਕਸੂਦਾ ਦੇ ਨੇੜੇ ਨਾਗਰਾ ਰੋਡ ਤੇ ਸਥਿਤ ਕਬਾੜੀ ਦੀ ਦੁਕਾਨ ਦੇ ਵਿੱਚ ਪਿਸਟਲ ਅਤੇ ਤੇਜ਼ਧਾਰ ਹਥਿਆਰ ਦਿਖਾ ਕੇ ਤਿੰਨ ਲੁਟੇਰਿਆਂ ਨੇ ਕੈਸ਼ ਲੁੱਟ ਲਿਆ ਤੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਨੇ ਦੱਸਿਆ ਕਿ ਤਿੰਨ ਲੁਟੇਰੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
कहाँ पे, कौन सी जगह पे?
ये है नागरा रोड, पटेल नगर, मकसूदा ही है।
क्या वारदात हुई आपके साथ आज?
ਸਰ, ਤਿੰਨ ਮੁੰਡੇ ਆਏ ਮੇਰੇ ਕੋਲ ਤੇ ਉਹ ਐਕਟਿਵਾ 'ਤੇ ਆਏ ਸੀਗੇ। ਦੋ ਮੁੰਡੇ ਆਏ ਅੰਦਰ, ਉਹਨਾਂ ਨੇ ਸ਼ਟਰ ਥੱਲੇ ਕਰ ਲਿਆ। ਸ਼ਟਰ ਥੱਲੇ ਕਰਕੇ ਮੇਰੇ ਰਿਵਾਲਵਰ ਲਾਤੀ, ਕਹਿੰਦੇ ਤੁਹਾਡੇ ਕੋਲ ਜੋ ਵੀ ਹੈਗਾ ਪੈਸੇ ਪੂਸੇ ਦੇ ਦਿਓ ਮੈਨੂੰ।
तो आप उस टाइम अकेले थे दुकान पे यहाँ पे?
मैं सर अकेले ही था दुकान पे।
नहीं, अंदर जब आए हैं आपने शोर शोर नहीं मचाया अंदर?
ਸਰ, ਮੈਨੂੰ ਬੰਦ ਕਰ ਲਿਆ, ਜਿੰਨਾ ਮਰਜ਼ੀ ਸ਼ੋਰ ਮਚਾਓ, ਬਾਹਰ ਆਵਾਜ਼ ਕਿੱਥੇ ਜਾਂਦੀ।
अच्छा,
ਹਾਂ, ਤੇ ਉਹ
तो क्या बोला गया उन्होंने आपको?
ਉਹਨਾਂ ਨੇ ਕਹਿੰਦਾ ਜੋ ਕੈਸ਼ ਹੈਗਾ ਤੁਸੀਂ ਦੇ ਦਿਓ, ਤੇ ਰਿਵਾਲਵਰ ਵੀ ਲਾਤਾ ਤੇ ਦਾਤਰ ਵੀ ਸੀਗੇ ਉਹਨਾਂ ਕੋਲ।
आपको पक्का पता है कि रिवॉल्वर ही था वो?
ਰਿਵਾਲਵਰ ਸੀਗਾ ਸਰ, ਉਹ ਰਿਵਾਲਵਰ ਹੀ ਲੱਗਦਾ ਸੀ।
और क्या था और?
ਉਹ ਸੀਗੀ ਦਾਤਰ ਸੀਗੀ।
अच्छा, मुंह बांधे हुए थे उन्होंने?
ਹਾਂਜੀ।
ठीक है, तो आप कितनी देर से यहाँ पे काम कर रहे हो इस जगह पे?
ਸਰ, ਮੈਨੂੰ 12 ਸਾਲ ਹੋ ਗਏ ਇੱਥੇ ਕੰਮ ਕਰਦੇ।
12 साल।
ਹਾਂਜੀ।
पहले भी आपके साथ कोई वारदात हुई है यहाँ पे?
ਨਹੀਂ, ਨਹੀਂ ਸਰ।
नहीं हुई। तो इस रोड पे पहले भी कोई और भी वारदात हुई थी यहाँ पे?
ਸਰ, ਇੱਥੇ ਹੁੰਦੀ ਰਹਿੰਦੀ, ਜੇ ਨਸ਼ੇੜੀਏ ਹੈਗੇ ਇੱਥੇ, ਇੱਥੇ ਹੁੰਦੀ ਰਹਿੰਦੀ ਹੈ।
तो आपने पुलिस वगैरह को फ़ोन किया था?
ਜੀ ਸਰ, ਮੈਂ ਕੀਤਾ ਸੀ।
हाँ जी।
ਕਹਿੰਦੇ 10-15 ਮਿੰਟ ਤੱਕ ਪਹੁੰਚ ਜਾਣਗੇ।
ठीक है, अब आप क्या मांग चाहते हो प्रशासन से?
ਸਰ, ਮੈਂ ਇਹੀ ਚਾਹੁੰਦਾ ਕਿ ਇਹ ਜੋ ਵੀ ਹੈਗਾ ਨਸ਼ੇ ਦਾ ਜਿਹੜਾ ਕਾਰੋਬਾਰ ਚੱਲਦਾ ਪਿਆ, ਇਹਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਆਮ ਨਾਗਰਿਕ ਲੋਕ ਹੈਗੇ ਉਹਨਾਂ ਨੂੰ ਵਧੀਆ ਰਹਿਣ ਨੂੰ ਠੀਕ ਹੋਣਾ ਚਾਹੀਦਾ।
तो आपने पुलिस कंप्लेंट वगैरह करी है वहाँ पे जाके कोई?
ਉੱਥੇ ਲੁੱਟ ਦੀ ਘਟਨਾ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਦੇ ਵੱਡੇ ਅਧਿਕਾਰੀ ਪਹੁੰਚੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਦੇਖੋ, ਐਜ਼ ਪਰ ਕੰਪਲੇਨੈਂਟ 112 ਤੇ ਸਾਨੂੰ ਜਿਹੜੀ ਕਾਲ ਆਈ, ਉਹਦੇ ਤੇ ਇਹਨੇ ਦੱਸਿਆ ਕਿ ਸਾਡੇ ਤੋਂ ਕੁਝ ਕੈਸ਼ ਲੈ ਕੇ ਕੋਈ ਤਿੰਨ ਬੰਦੇ ਆਏ ਐਕਟਿਵਾ ਤੇ, ਉਹ ਲੈ ਕੇ ਫਰਾਰ ਹੋ ਗਏ ਤੇ ਉਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹ ਦੇਖਣ ਅਸੀਂ ਆਏ ਸੀਗੇ ਮੌਕੇ ਤੇ।
ਸਰ, ਕਿੰਨੇ ਕੁ ਵਜੇ ਦੀ ਘਟਨਾ ਵਾ?
ਇਹ 10 ਅਰਾਊਂਡ ਦੀ ਗੱਲ ਹੈ, 8:10 ਦੇ ਅਰਾਊਂਡ।
तो ਸਰ ਕਹਿ ਰਹੇ ਕਿ ਗਨ ਪੁਆਇੰਟ ਤੇ ਵਾਰਦਾਤ ਹੋਈ ਹੈ।
ਦੇਖੋ, ਹਲੇ ਉਹ ਕਲੀਅਰੈਂਸ, ਉਸ ਚੀਜ਼ ਦੀ ਕਲੀਅਰੈਂਸ ਨਹੀਂ ਹੈਗੀ ਜੀ ਕਿ ਗਨ ਪੁਆਇੰਟ ਹੈ ਕਿ ਨਹੀਂ।
ਸਰ, ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ?
ਨਹੀਂ, ਨਾਟ ਆਫ the incident. ਬੰਦੇ ਆਂਦੇ ਦੀ ਥੋੜ੍ਹਾ ਬਹੁਤ ਲੱਗਦਾ ਕਿ ਕहीं ਸ਼ੱਕੀ ਹੈ, but that can Also be have to be verified ਕਿ ਕੋਈ ਇਨਸੀਡੈਂਟ ਹੋਣ ਦੀ ਕੋਈ ਐਸੀ ਵੀਡੀਓ ਨਹੀਂ ਹੈ ਹੈਗੀ।
ਸਰ, ਕਹਿ ਰਹੇ ਕਿ ਦਾਤਰ ਵਗੈਰਾ ਵੀ ਉਹ ਜਿਹੜੇ ਜਿੰਨਾ ਵਾਰਦਾਤ ਹੋਈ ਹੈ।
ਐਜ਼ ਪਰ ਦੀ ਕੰਪਲੇਨੈਂਟ, ਦਾਤਰ ਉਹਨਾਂ ਕੋਲ ਸੀਗੇ, ਬਟ ਕੋਈ ਇੰਜਰੀ ਨਹੀਂ ਹੈਗੀ ਐਵੇਂ ਦੀ, ਕੋਈ ਸਸਟੇਨ ਨਹੀਂ ਹੈ। ਉਹ ਵੀ ਬਾਅਦ ਦੇਖਾਂਗੇ ਕਿਹੜਾ ਉਹਦਾ ਕੋਈ ਕੱਟ ਨਹੀਂ ਹੈਗਾ ਜੀ, ਉਹ back of the some blunt ਕੁਝ ਹੋਰ ਵੀ ਹੋ ਸਕਦਾ, exactly we can't confirm that.
ਨਿਸ਼ਾਨ ਤਾਂ ਪਿਆ ਹੋਇਆ ਸਰ ਉਹਦੇ ਪੈਰ 'ਤੇ ਦਾਤ ਵੱਜਿਆ।
Sir, ਅਗਲੀ ਨੈਕਸਟ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਦੇ ਤੇ ਦੇਖਦੇ ਹਾਂ, ਰਜਿਸਟਰ FIR ਕਰਕੇ ਜੋ ਵੀ ਕੇਸ ਬਣਦਾ ਹੈਗਾ, ਅੱਗੇ CCTV footage ਵਗੈਰਾ ਦੇਖ ਕੇ ਕਾਰਵਾਈ ਕੀਤੀ ਜਾਏਗੀ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਬੇਖੌਫ ਹੋ ਕੇ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਅਜਿਹੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।